ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਬਚਨ ਹੈ, ਆਖਣ ਲੱਗੇ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇਇ, ਜਲ ਮਹਿ ਜੰਤ ਉਪਾਇਨ ਤਿਨਾ ਵੀ ਰੋਜੀ ਦੇ। ਆਖਣ ਲੱਗੇ, ਗੁਰਮੁਖਾ, ਤੂੰ ਪ੍ਰਸ਼ਾਦੇ ਪਾਣੀ ਦੀ, ਰੋਟੀ ਰੋਜੀ ਦੀ ਚਿੰਤਾ ਨਾ ਕਰ, ਕਿਉਂਕਿ ਜੀਵਨ ਜਲ ਦੇ ਵਿੱਚ, ਪਾਣੀ ਦੇ ਵਿੱਚ ਬਿਆਲੀ ਲੱਖ ਬਿਆਲੀ ਲੱਖ ਜੀਅ ਜਲ ਮਹਿ ਹੋਤੇ ਬੀਟਲ ਭੈਲਾ ਕਾਇ ਕਰੇ। ਨਾਮਦੇਵ ਜੀ ਕਹਿੰਦੇ ਨਾ ਵੀ ਬਤਾਲੀ ਲੱਖ ਜੂਨ ਆ ਜਿਹੜੀ, ਚੁਰਾਸੀ ਲੱਖ ਚੋਂ ਬਤਾਲੀ ਲੱਖ ਜੂਨ ਆ, ਉਹ ਪਾਣੀ ਵਿੱਚ ਆ। ਤੇ ਸਾਨੂੰ ਹੁਣ ਉਹ ਪਾਣੀ ਵਾਲਿਆਂ ਨੂੰ ਵੀ ਪਾਲਦਾ ਆ, ਜਿੰਨੇ ਪੈਦਾ ਕੀਤੇ ਸਾਰਿਆਂ ਨੂੰ ਪਰਮਾਤਮਾ ਪਾਲਦਾ ਆ। ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ, ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਉਹ ਜਿਹਨੇ ਤੈਨੂੰ ਪੈਦਾ ਕੀਤਾ ਨਾ, ਉਹਨੇ ਤੈਨੂੰ ਆਧਾਰ ਭਾਵ ਆਸਰਾ ਵੀ ਦੇਣਾ ਆ, ਤੈਨੂੰ ਜੀਂਦਾ ਵੀ ਰੱਖਣਾ। ਤਦੇ ਸਾਰੀ ਸ੍ਰਿਸ਼ਟੀ ਚੱਲ ਰਹੀ ਆ ਨਾ, ਸਾਡੇ ਕੀਤਿਆਂ ਚੱਲ ਰਹੀ ਆ? ਸਾਡੇ ਕੀਤਿਆਂ ਨਹੀਂ ਚੱਲ ਰਹੀ। ਉਹ ਦੇ ਰਿਹਾ ਆ ਸਾਰਿਆਂ ਨੂੰ, ਜਿੰਨਾ ਕਿਸੇ ਦੇ ਪ੍ਰਾਲਬਧ ਦੇ ਅਨੁਸਾਰ ਜਿੰਨਾ ਕਿਸੇ ਨੂੰ ਮਿਲਣਾ ਨਾ, ਉਹ ਦੇ ਰਿਹਾ ਆ। ਹਾਂ, ਮਿਹਨਤ ਵੱਧ ਘੱਟ ਕਰੀ ਜਾਓ। ਅਸੀਂ ਸੋਚਦੇ ਹਾਂ ਵੀ ਖਰੇ ਸਾਡੀ ਹੱਡ ਭੰਨਵੀਂ ਮਿਹਨਤ ਆ, ਤਾਂ ਕਰਕੇ ਅਸੀਂ ਬਹੁਤ ਧਨਾਢ ਹੋ ਗਏ ਹਾਂ। ਨਹੀਂ ਗੁਰਮੁਖੋ, ਬਹੁਤ ਇੱਦਾਂ ਦੇ ਵੀ ਹੈਗੇ ਆ ਜਿਹੜੇ ਵਿਹਲੇ ਬੈਠੇ ਧਨਾਢ ਹੋ ਗਏ, ਉਹਨੇ ਕੱਖ ਵੀ ਨਹੀਂ ਕੀਤਾ। ਦਾ ਮੈਂ ਇੱਕ ਦਿਨ ਦੇਖਦਾ ਸੀ, ਦਸ ਹਜ਼ਾਰ ਨਾਲ ਬਿਜ਼ਨਸ ਚਾਲੂ ਕੀਤਾ, ਸਿਰਫ ਦਸ ਹਜ਼ਾਰ ਨਾਲ। ਹੁਣ ਉਹਦੀ ਢਾਈ ਕਰੋੜ ਦੀ ਸਾਲ ਦੀ ਟਰਨਓਵਰ ਆ, ਬਜ਼ੁਰਗ ਆ। ਅਤੇ ਉਹ ਕਹਿੰਦਾ ਜੀ ਤੁਸੀਂ ਵੀ ਇੱਦਾਂ ਕਰੋ। ਮੈਂ ਕਿਹਾ ਭਰਾਵਾ, ਇੱਥੇ ਦਸ ਦਸ ਲੱਖ ਰੁਪਈਆ ਲੋਕ ਜੇਬ 'ਚ ਪਾ ਕੇ ਘੁੰਮੀ ਜਾਂਦੇ ਆ, ਉਹਨਾਂ ਨੂੰ ਮਹੀਨੇ ਦਾ ਦਸ ਹਜ਼ਾਰ ਨਹੀਂ ਇਨਕਮ ਆਉਣ ਡਈ ਦਸ ਲੱਖ ਲਾ ਕੇ ਵੀ। ਇਹ ਪ੍ਰਾਲਬਧ ਆ ਸਾਰੀ, ਇਹ ਸਾਰੀ ਪ੍ਰਾਲਬਧ ਹੁੰਦੀ ਆ। ਹਾਂ, ਮਿਹਨਤ ਕਰਨਾ ਸਾਡਾ ਫਰਜ਼ ਬਣਦਾ, ਪਰ ਫਲ ਉਹਨੇ ਲਾਉਣਾ ਆ। ਮਹਾਰਾਜ ਤੂੰ ਫਿਕਰ ਨਾ ਕਰ, ਆਖਣ ਲੱਗੇ ਤੂੰ ਫਿਕਰ ਨਾ ਕਰ, ਜ਼ਿਕਰ ਕਰ। ਤੂੰ ਉਹਦਾ ਜ਼ਿਕਰ ਕਰ ਤਾਂ ਰੋਟੀ ਦਾ ਫਿਕਰ ਉਹ ਕਰੂਗਾ। ਉਹਨੇ ਫਿਕਰ ਆਪਣੇ ਹੱਥ 'ਚ ਲਿਆ ਹੋਇਆ ਤੈਨੂੰ ਪਾਲਣ ਵਾਸਤੇ। ਤਦੇ ਮਾਤਾ ਦੇ ਗਰਭ ਦੇ ਵਿੱਚੋਂ ਬਾਹਰ ਨਿਕਲਣ ਤੋਂ ਪਹਿਲਾਂ ਹੀ ਉਹਨੇ ਖੂਨ ਨੂੰ ਦੁੱਧ ਬਣਾ ਕੇ ਛਾਤੀਆਂ 'ਚ ਪਾਤਾ ਸੀ। ਉਹ ਤੂੰ ਪਾਇਆ ਕਿ ਮੈਂ ਪਾਇਆ? ਮਹਾਰਾਜ ਇੱਥੇ ਗੁਰੂ ਅਮਰਦਾਸ ਮਹਾਰਾਜ ਇਹੋ ਹੀ ਸਮਝਾਉਣਾ ਚਾਹੁੰਦੇ, ਆਖਣ ਲੱਗੇ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਉਹ ਭਾਈ ਤੂੰ ਨਾ ਚਿੰਤਾ ਕਰ, ਨਾ ਕਰ ਚਿੰਤ ਚਿੰਤਾ ਹੈ ਕਰਤੇ, ਹਰ ਜਲ ਥਲ ਦੇਵੈ ਜੀਆਂ ਸਭ ਤੇ, ਅਚਿੰਤ ਦਾਨ ਦੇ ਪ੍ਰਭ ਮੇਰਾ, ਵਿੱਚ ਪਾਥਰ ਕੀਟ ਪਖਾਣੀ ਹੈ। ਮਹਾਰਾਜ ਕਹਿੰਦੇ ਭਾਈ ਉਹ ਉਹ ਦੇਣ ਵਾਲਾ, ਉਹ ਆਪ ਚਿੰਤਾ ਕਰਦਾ, ਉਹਨੇ ਪੱਥਰਾਂ 'ਚ ਜੀਵ ਪਾਏ, ਉਹਨਾਂ ਨੂੰ ਵੀ ਦਿੰਦਾ, ਤੈਨੂੰ ਵੀ ਦੇ ਰਿਹਾ ਆ। ਪਰ ਤੇਰੀ ਤ੍ਰਿਸ਼ਨਾ ਆ ਨਾ ਜਿਹੜੀ, ਰੋਟੀ ਪਾਣੀ ਤਾਂ ਹਰੇਕ ਨੂੰ ਮਿਲਦਾ ਆ, ਪਰ ਜਿਹੜੀ ਲਗਜ਼ਰੀ ਆ ਨਾ, ਲਗਜ਼ਰੀ ਜੀਵਨ ਆ ਸਾਡਾ, ਉਹ ਨਹੀਂ ਦਿੰਦਾ ਪਰਮਾਤਮਾ। ਉਹ ਫਿਰ ਤੈਨੂੰ ਠੱਗੀਆਂ ਠੋਰੀਆਂ ਵੱਲ ਨੂੰ, ਤੇਰੇ ਜੀਵਨ ਦੇ ਵਿੱਚ ਨਿਘਾਰ ਆਤਮਿਕ ਮੌਤ 'ਤੇ ਮਰ ਜਾਂਦਾ ਬੰਦਾ। ਇਨ ਜਰ ਕਾਰਨ ਘਣੀ ਬਿਗੂਤੀ, ਇਨ ਜਰ ਘਣੀ ਖੁਆਈ, ਪਾਪਾਂ ਬਾਝੋਂ ਹੋਵੇ ਨਾਹੀ, ਮੋਇਆਂ ਸਾਥ ਨਾ ਜਾਈ। ਪਾਪ ਕੀਤੇ ਤੋਂ ਬਗੈਰ ਇਕੱਠੀ ਨਹੀਂ ਹੁੰਦੀ। ਜੇ ਕੋਈ ਕਰੋੜਪਤੀ ਆ ਜਾਂ ਬਹੁਤ ਪੈਸੇ ਧਨਾਢ ਵਾਲਾ ਆ, ਉਹ ਹੱਥ ਖੜ੍ਹਾ ਕਰਕੇ ਕਹਿ ਦੇਵੇ ਵੀ ਮੇਰੀ ਕਮਾਈ ਸਾਰੀ ਇੱਕ ਨੰਬਰ ਦੀ ਆ, ਨਹੀਂ, ਫਿਰ ਇਹਦਾ ਮਤਲਬ ਬਾਬਾ ਨਾਨਕ ਝੂਠ ਬੋਲਦਾ। ਮਹਾਰਾਜ ਕਹਿੰਦੇ ਪਾਪਾਂ ਬਾਝੋਂ ਹੋਵੇ ਨਾਹੀ, ਮੋਇਆਂ ਸਾਥ ਨਾ ਜਾਈ। ਮਰਨ ਲੱਗਿਆਂ ਨਾਲ ਨਹੀਂ ਜਾਂਦੀ ਅਤੇ ਪਾਪ ਕੀਤੇ ਬਗੈਰ ਇਕੱਠੀ ਨਹੀਂ ਹੁੰਦੀ।
ਤੇ ਤਦੇ ਮਹਾਰਾਜ ਨੇ ਇਹਨੂੰ ਮੱਖੀ ਨਾਲ ਤਸ਼ਬੀਹ ਦਿੱਤੀ ਆ ਮਾਇਆ ਨੂੰ। ਆਖਣ ਲੱਗੇ, ਮਾਖੀ ਰਾਮ ਕੀ ਤੂੰ ਮਾਖੀ, ਜਹ ਬਿਗੰਧ ਤਹਾਂ ਤੂੰ ਬੈਸੈ, ਇਹ ਵਿਧ ਦੇਖੀ ਆਖੀ। ਆਖਣ ਲੱਗੇ, ਜਿੱਥੇ ਗੰਦਗੀ ਹੁੰਦੀ ਨਾ, ਮੱਖੀ ਦੇ ਲਾਗੇ ਤੁਸੀਂ ਕੋਈ ਸੁਗੰਧੀ ਵਾਲੀ ਚੀਜ਼ ਰੱਖਦੇ ਹੋ, ਕਿਤੇ ਕੋਈ ਫੁੱਲਾਂ ਦਾ ਅਰਕ ਰੱਖਦੇ ਹੋ ਤੁਸੀਂ, ਕੋਈ ਹੋਰ ਖੁਸ਼ਬੂਦਾਰ ਕੋਈ ਪਦਾਰਥ, ਕੋਈ ਪਰਫਿਊਮ ਰੱਖਦੇ ਹੋ, ਉਹ 'ਤੇ ਨਹੀਂ ਬਹਿੰਦੀ। ਕੇਸਰ ਰੱਖਦੇ ਹੋ, ਉਹ 'ਤੇ ਨਹੀਂ ਬਹਿੰਦੀ। ਜਿੱਥੇ ਫੋੜਾ ਹੋਊ ਨਾ ਗਲਿਆ ਜਾਂ ਜਿੱਥੇ ਕਿਤੇ ਗੰਦ ਪਿਆ ਉਹ ਗੂੰ ਪਿਆ ਹੋਊ, ਉਹਦੇ ਉੱਤੇ ਜਾ ਕੇ ਬਹਿੰਦੀ ਆ। ਇਸੇ ਤਰ੍ਹਾਂ ਜਿਹੜੀ ਮਾਇਆ ਆ ਨਾ, ਜਿੱਥੇ ਇੱਕ ਨੰਬਰ ਦਾ ਇਮਾਨਦਾਰ ਬੰਦਾ ਹੋਵੇ ਉਹ ਖੁਸ਼ਬੂਦਾਰ ਹੁੰਦਾ ਆ। ਜਿੱਥੇ ਇਮਾਨਦਾਰੀ ਹੋਵੇ ਉਹਨੂੰ ਖੁਸ਼ਬੂ ਦੇ ਨਾਲ ਤਸ਼ਬੀਹ ਦਿੰਦੇ ਆ, ਉਹ ਖੁਸ਼ਬੂ ਹੀ ਹੁੰਦੀ ਆ। ਜਿੱਥੇ ਖੁਸ਼ਬੂ ਉੱਥੇ ਉਹ ਵੀ ਦੁਨਿਆਵੀ ਮੱਖੀ ਵੀ ਨਹੀਂ ਬਹਿੰਦੀ ਤੇ ਮਾਇਆ ਵੀ ਨਹੀਂ ਟਿਕਦੀ ਇਮਾਨਦਾਰੀ ਵਾਲੇ ਦੇ ਥਾਂ। ਮਾਇਆ ਵੀ ਉੱਥੇ ਹੀ ਟਿਕਦੀ ਆ ਜਿੱਥੇ ਗੰਦਗੀ ਆ, ਦੋ ਨੰਬਰ ਦਾ ਕੰਮ, ਧੱਕਾ ਧੋੜੀ, ਜ਼ਬਰਦਸਤੀ, ਠੱਗੀ ਠੋਰੀ, ਪਰਾਇਆ ਹੱਕ ਖਾਣਾ, ਇਹ ਗੰਦਗੀ ਆ, ਇਹ ਗੂੰ ਆ। ਤੇ ਇਹਦੇ ਉੱਤੇ ਹੀ ਇਹ ਮਾਇਆ ਰੂਪੀ ਮੱਖੀ ਵੀ ਬਹਿੰਦੀ, ਉੱਥੇ ਹੀ ਇਕੱਠੀਆਂ ਹੁੰਦੀਆਂ ਜਿੱਥੇ ਗੰਦ ਪਿਆ ਹੁੰਦਾ। ਤੋ ਮਹਾਰਾਜ ਕਹਿੰਦੇ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇਇ, ਜਲ ਮੈਂ ਜੰਤ ਉਪਾਏ ਤਿਨਾ ਵੀ ਰੋਜੀ ਦੇ। ਕਹਿੰਦੇ ਉਹਨਾਂ ਨੂੰ ਵੀ ਪਾਲਦਾ, ਉਹਨਾਂ ਨੂੰ ਵੀ ਰੋਜੀ ਦਿੰਦਾ ਜਿਹੜੇ ਜੀਵ ਜੰਤੂ ਪੈਦਾ ਪਾਣੀ ਵਿੱਚ ਕੀਤੇ ਆ। ਤੇ ਨਾਲ ਕਹਿੰਦੇ ਉੱਥੇ ਹੱਟ ਨਾ ਚੱਲੇ। ਹੁਣ ਦੱਸੋ, ਕਹਿੰਦੇ ਪਾਣੀ ਦੇ ਵਿੱਚ ਕਿਤੇ ਕਿਸੇ ਨੇ ਹੱਟੀਆਂ ਪਾਈਆਂ ਆ, ਉੱਥੇ ਸ਼ੋਪਾਂ ਖੋਲ੍ਹੀਆਂ ਆ ਕਿਸੇ ਨੇ ਵੀ ਜਿਨ੍ਹਾਂ ਦੇ ਨਾਲ ਗੁਜ਼ਾਰਾ ਚੱਲਦਾ? ਉੱਥੇ ਹੱਟ ਨਾ ਚੱਲੇ, ਨਾ ਕੋਈ ਕਿਰਤ ਕਰੇ। ਕਿਰਤ ਨਾਮ ਖੇਤੀ ਦਾ। ਕਹਿੰਦੇ ਉੱਥੇ ਜੀਵ ਜੰਤੂ ਕਿਹੜਾ ਖੇਤੀ ਕਰਦੇ ਆ? ਉੱਥੇ ਨਾ ਬਿਜ਼ਨਸ ਹੁੰਦਾ, ਨਾ ਖੇਤੀ ਕਰਦੇ, ਨਾ ਕਿਸੇ ਨੇ ਦੁਕਾਨਾਂ ਬਾਜ਼ਾਰ ਪਾਏ ਹੋਏ ਵੀ ਜਿਨ੍ਹਾਂ ਦੇ ਕਰਕੇ ਜਿਨ੍ਹਾਂ ਕਰਕੇ ਰੋ ਰੋਟੀ ਪਾਣੀ ਚੱਲਦਾ ਉਹਨਾਂ ਦਾ। ਉੱਥੇ ਹੱਟ ਨਾ ਚੱਲੇ, ਨਾ ਕੋਈ ਕਿਰਤ ਕਰੇ, ਸੌਦਾ ਮੂਲ ਨਾ ਹੋਵੇ, ਨਾ ਕੋਈ ਦੇ ਨਾ ਲਏ। ਨਾ ਹੀ ਉੱਥੇ ਬਿਜ਼ਨਸ ਹੁੰਦਾ ਅਤੇ ਨਾ ਹੀ ਉੱਥੇ ਲੈਣ ਦੇਣ ਚੱਲਦਾ ਆ। ਜਿੱਦਾਂ ਅਸੀਂ ਕਰਜ਼ਾ ਲੈ ਕੇ ਕੰਮ ਆਪਣਾ ਕੰਮ ਚਲਾ ਲੈਂਦੇ, ਬਾਅਦ 'ਚ ਕਰਜ਼ਾ ਮੋੜ ਦਿੰਦੇ, ਉੱਥੇ ਇਹ ਵੀ ਨਹੀਂ ਚੱਲਦਾ। ਅਤੇ ਮਹਾਰਾਜ ਫਿਰ ਉੱਥੇ ਚੱਲਦਾ ਕੀ ਆ? ਆਖਣ ਲੱਗੇ, ਜਲ ਮੈਂ ਜੰਤ ਉਪਾਏ ਤਿਨਾ ਵੀ ਰੋਜੀ ਦੇ, ਉੱਥੇ ਹੱਟ ਨਾ ਚੱਲੇ, ਨਾ ਕੋ ਕਿਰਤ ਕਰੇ, ਸੌਦਾ ਮੂਲ ਨਾ ਹੋਵੇ, ਨਾ ਕੋ ਦਏ ਨਾ ਲਏ। ਤਾਂ ਮਹਾਰਾਜ ਉੱਥੇ ਫਿਰ ਹੁੰਦਾ ਕੀ ਆ? ਆਖਣ ਲੱਗੇ, ਜੀਆਂ ਕਾ ਆਹਾਰ ਜੀ ਖਾਣਾ ਇਹ ਕਰੇ। ਉੱਥੇ ਜੀਆਂ ਨੂੰ ਜੀਆਂ ਦਾ ਆਹਾਰ ਖਾਣਾ ਬਣਾਤਾ। ਜਿਹੜੀਆਂ ਵੱਡੀਆਂ ਮੱਛੀਆਂ ਆ ਉਹ ਛੋਟੀ ਆਪਣੇ ਤੋਂ ਛੋਟੀ ਨੂੰ ਖਾਈ ਜਾਂਦੀਆਂ, ਜਿਹੜੀ ਉਹ ਆ ਉਹ ਆਪਣੇ ਤੋਂ ਛੋਟੀ ਨੂੰ, ਉਹ ਆਪਣੇ ਤੋਂ ਛੋਟੀ ਨੂੰ, ਵੱਡੀ ਆਪਣੇ ਤੋਂ ਛੋਟੇ ਜੀਵ ਨੂੰ ਖਾਈ ਜਾਂਦੇ, ਵੱਡੇ ਜੀਵ ਛੋਟਿਆਂ ਨੂੰ ਖਾਈ ਜਾਂਦੇ ਆ। ਪਰ ਦੇਖੋ ਹੈਰਾਨੀ ਦਾ ਕੌਤਕ ਆ, ਵਿੱਚ ਏਡੇ ਏਡੇ ਭਾਰੇ ਮੱਛ ਆ, ਏਡੇ ਏਡੀਆਂ ਭਾਰੀਆਂ ਮੱਛੀਆਂ ਆ ਭਈ ਉਹ ਹਾਥੀ ਨਾਲੋਂ ਵੀ ਭਾਰੀਆਂ, ਭਈ ਜਿਨ੍ਹਾਂ ਦਾ ਰੋਜ਼ ਦਾ ਟੰਨਾਂ ਦੇ ਹਿਸਾਬ ਨਾਲ ਖੁਰਾਕ ਵਾ ਜਿਨ੍ਹਾਂ ਦੀ। ਪਰ ਦੇਖੋ ਉਹ ਇੰਨੀਆਂ ਛੋਟੀਆਂ ਮੱਛੀਆਂ ਨੂੰ ਖਾਂਦੀਆਂ ਆ ਜਾਂ ਜੀਵ ਜੰਤੂਆਂ ਨੂੰ ਛੋਟਿਆਂ ਨੂੰ ਖਾਂਦੀਆਂ ਆ। ਕਦੇ ਅੱਜ ਤੱਕ ਸੁਣਿਆ ਵੀ ਲੈ ਵੀ ਉਹ ਭੁੱਖ ਨਾਲ ਮਰ ਗਈਆਂ ਹੁਣ, ਉਹਨਾਂ ਦੀ ਭੁੱਖ ਨਹੀਂ ਪੂਰੀ ਹੋਈ? ਜਾਂ ਕਹਿ ਦਈਏ ਵੀ ਕਦੇ ਇੱਦਾਂ ਸੁਣਿਆ ਵੀ ਲੈ ਵੀ ਉਹ ਮੱਛੀਆਂ ਨੇ ਸਾਰੀਆਂ ਛੋਟੀਆਂ ਮੱਛੀਆਂ ਖਾ ਲਈਆਂ ਤੇ ਛੋਟੀਆਂ ਮੱਛੀਆਂ ਹੀ ਮੁੱਕ ਗਈਆਂ? ਨਹੀਂ, ਉਹਨਾਂ ਦੀ ਪ੍ਰਜਨਨ ਕਿਰਿਆ ਨੂੰ ਉਸ ਗੁਣੀਆਂ ਦੇ ਵਿੱਚ ਰੱਖ ਕੇ, ਉਸ ਵਿਧਾਨ ਦੇ ਵਿੱਚ ਰੱਖ ਕੇ ਉਹਨਾਂ ਦੀ ਪ੍ਰਜਨਨ ਕਿਰਿਆ ਹੁੰਦੀ ਆ। ਵੀ ਜਮੀਓ ਜਮਾਨ ਕੇ ਵਿਖੇ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾਢ ਹੈ, ਨਾ ਬਾਢ ਘਾਟ ਹੋਤ ਹੈ।
ਨਾ ਕੁਝ ਵਾਧਾ। ਪੂਰੇ ਕਾ ਕੀਆ ਸਭ ਕੁਝ ਪੂਰਾ, ਵਾਧ ਘਾਟ ਕਿਛ ਨਾਹੀ। ਜੋ ਕੁਝ ਕੀਤਾ ਪੂਰਾ ਕੀਤਾ ਹੋਇਆ, ਜੋ ਕੁਝ ਪਾਇਆ ਸੋ ਏਕਾ ਬਾਰ। ਉਹਨੇ ਜੋ ਕੁਝ ਵੀ ਪਾਤਾ ਇੱਕੋ ਵਾਰੀ ਪਾਇਆ। ਇਹ ਨਹੀਂ ਵੀ ਸਾਡੇ ਵਾਂਗੂ ਪੀਪੇ 'ਚ ਰੋਜ਼ ਆਟਾ ਦਾਲਾਂ ਪਾਉਣੀਆਂ ਪੈਂਦੀਆਂ, ਨਹੀਂ। ਉਹਨੇ ਜ਼ਮੀਨ ਨੂੰ ਉਪਜਾਊ ਸ਼ਕਤੀ ਦਿੱਤੀ ਤਾਂ ਇੱਕੋ ਵਾਰੀ ਦਿੱਤੀ ਆ। ਹੁਣ ਰਹਿੰਦੀ ਜ ਕਾਇਨਾਤ ਤੱਕ ਉਹ ਜ਼ਮੀਨ ਨੇ ਉਹ ਉਪਜਾਊਪਣਾ ਉਹਦੇ ਵਿੱਚ ਪਿਆ ਹੀ ਰਹਿਣਾ, ਉਹ ਉਹ ਅਨੰਨ ਅਨਾਜ ਪੈਦਾ ਕਰੀ ਜਾਂਦੀ ਆ। ਪਾਣੀ ਨੂੰ ਲਿਕੁਇਡ ਦਾ ਦੇ ਦਿੱਤੀ ਆ, ਪਾਣੀ ਨੂੰ ਵਗਣਾ ਚਾਲੂ ਕਰ ਦਿੱਤਾ ਅਤੇ ਉਹਨੇ ਪਿਆਸ ਬੁਝਾਉਣ ਵਾਸਤੇ ਲਿਕੁਇਡ ਹੀ ਰਹਿਣਾ ਆ। ਅੱਗ ਨੂੰ ਗਰਮ ਕਰ ਦਿੱਤਾ ਇੱਕ ਵਾਰੀ, ਹੁਣ ਅੱਗ ਨੂੰ ਚਾਹੇ ਦੁਨੀਆ ਰਹਿੰਦੀ ਤੱਕ ਉਹ ਕੁਝ ਕੋਈ ਕੁਝ ਕਰ ਲਵੇ, ਅੱਗ ਦਾ ਸੁਭਾਅ ਨਹੀਂ ਬਦਲਣਾ, ਕਿਉਂਕਿ ਜੋ ਕੁਝ ਪਾਇਆ ਸੋ ਏਕਾ ਵਾਰ, ਉਹਨੇ ਇੱਕੋ ਵਾਰੀ ਪਾਇਆ। ਜੇ ਮਾਤ ਪਿਤਾ ਬਿਨ ਬਾਲ ਨਾ ਹੋਈ, ਮਾਤਾ ਪਿਤਾ ਦੇ ਸ ਸੰਭੋਗ ਤੋਂ ਬਾਲ ਬੱਚੇ ਪੈਦਾ ਹੋਣੇ ਤਾਂ ਇੱਦਾਂ ਹੀ ਹੋਣੇ ਆ। ਅਤੇ ਮਹਾਰਾਜ ਨੇ ਉਹਦੇ ਵਿੱਚ ਕਹਿੰਦੇ ਕਹਿੰਦੇ ਜੀਆਂ ਕਾ ਆਹਾਰ ਜੀ ਖਾਣਾ ਇਹ ਕਰੇ। ਉਹ ਇਹ ਜੀਅ ਜਿਹੜੇ ਵੱਡੇ ਜੀਵ ਆ ਉਹ ਛੋਟਿਆਂ ਨੂੰ ਖਾਈ ਜਾਂਦੇ ਆ, ਬਸ ਉੱਥੇ ਇੱਦਾਂ ਜੀਵਨ ਚੱਲ ਰਿਹਾ। ਪਰ ਦੇਖੋ ਸਦੀਆਂ ਤੋਂ ਚੱਲਦਾ ਆ ਰਿਹਾ, ਪਤਾ ਨਹੀਂ ਕਿੰਨਿਆਂ ਕੁ ਸਾਲਾਂ ਤੋਂ, ਆਦਿ ਕਾਲ ਤੋਂ ਇੱਦਾਂ ਹੀ ਚੱਲਦਾ ਆ ਰਿਹਾ, ਕਿਉਂਕਿ ਸਭ ਤੋਂ ਪਹਿਲਾਂ ਜੀਵ ਹੀ ਪਾਣੀ ਵਿੱਚ ਪੈਦਾ ਹੋਇਆ। ਜੀਆਂ ਕਾ ਆਹਾਰ ਜੀ ਖਾਣਾ ਇਹ ਕਰੇ, ਜੰਤ ਉਪਾਏ ਸਾਇਰਾ ਤਿਨਾ ਵੀ ਸਾਰ ਕਰੇ। ਸਮੁੰਦਰ ਵਿੱਚ ਮਹਾਰਾਜ, ਸਾਇਰਾ ਮਤਲਬ ਸਮੁੰਦਰ, ਮਹਾਰਾਜ ਕਹਿੰਦੇ ਸਮੁੰਦਰ ਵਿੱਚ ਜੀਵ ਪੈਦਾ ਕੀਤੇ, ਉਹਨਾਂ ਦੀ ਸੰਭਾਲ ਕਰਦਾ ਨਾ ਉਹ, ਤਾਂ ਤੇਰੀ ਨਾ ਕਰੂਗਾ। ਪਰ ਤੈਨੂੰ ਉਹਨੇ ਲਗਜ਼ਰੀ ਜੀਵਨ ਨਹੀਂ ਦੇਣਾ। ਅਸੀਂ ਬਹੁਤ ਵਾਰੀ ਕਹਿ ਦਈਦਾ, ਲੈ ਬਈ ਬੜਾ ਬੜੇ ਗੱਡੀਆਂ ਨੌਕਰ ਚਾਕਰ ਵਾ, ਕਹਿੰਦਾ ਕੀ ਹਾਲ, ਕਹਿੰਦਾ ਬੜੀ ਕਿਰਪਾ ਮਹਾਰਾਜ ਦੀ। ਉਹ ਨੌਕਰ ਚਾਕਰ ਜਾਂ ਗੱਡੀਆਂ ਜਾਂ ਦੁਨੀਆ ਦੇ ਦੁਨੀਆ ਦੇ ਪਦਾਰਥ ਦੇਖ ਕੇ ਹੀ ਉਹ ਕਹੀ ਜਾਂਦਾ ਬੜੀ ਕਿਰਪਾ ਮਹਾਰਾਜ ਦੀ। ਉਹ ਦੁਨੀਆ ਦੇ ਧਨ ਪਦਾਰਥ ਵਧਣ ਜਾਂ ਘਟਣ ਨਾਲ ਕੋਈ ਕਿਰਪਾ ਜਾਂ ਕਰੋਪੀ ਨਾਲ ਉਹਦਾ ਸੰਬੰਧ ਨਹੀਂ ਹੈ। ਦੁਨੀਆ ਦੇ ਪਦਾਰਥ ਅਮੀਰ ਗਰੀਬ ਹੋਣ ਨਾਲ ਨਾ ਪਰਮਾਤਮਾ ਦਾ ਕਿਰਪਾ ਦਾ ਕੋਈ ਉਹਦੇ ਨਾਲ ਸੰਬੰਧ ਲੈਣ ਦੇਣ ਨਹੀਂ ਹੈ। ਇਹ ਸਾਨੂੰ ਵਹਿਮ ਹੈ। ਇਹ ਤਾਂ ਸਾਡਾ ਪਰਾਲਬਧ ਦੇ ਅਨੁਸਾਰ ਸਾਨੂੰ ਧੰਦੇ ਵਿੱਚ ਲਾਇਆ ਹੋਇਆ। ਜੰਤ ਉਪਾਏ ਧੰਦੇ ਸਭ ਲਾਏ, ਕਰਮ ਹੋਆ ਤਿਨ ਨਾਮ ਲਿਆ। ਵਾਹਿਗੁਰੂ ਕਰਮ ਹੋਆ ਤਿਨ, ਜੇ ਤੇ ਬਖਸ਼ਿਸ਼ ਹੁੰਦੀ ਨਾ, ਜਿਹਨੂੰ ਅਸੀਂ ਕਹੀਏ ਵੀ ਬੜੀ ਕਿਰਪਾ ਆ, ਉਹ ਕਿਰਪਾ ਉਹਦੇ ਤੇ ਆ। ਸਮਝ ਲਓ ਜਿਹੜਾ ਸਵਾਸ ਸਵਾਸ ਵਾਹਿਗੁਰੂ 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 ਵਾਹਿਗੁਰੂ, ਜਿਹੜਾ ਗੁਰਮਤਿ ਗਾਡੀ ਰਾਹ ਦੇ ਉੱਤੇ ਚੱਲ ਰਿਹਾ ਨਾ, ਜਿਹਨੇ ਆਪਣੇ ਜੀਵਨ ਦਾ ਆਧਾਰ ਮਾਇਆ ਨੂੰ ਨਹੀਂ ਨਾਮ ਨੂੰ ਬਣਾ ਲਿਆ, ਨਾਮ ਦੁਆਲੇ ਜੀਵਨ ਘੁੰਮਦਾ, ਅਸਲ ਵਿੱਚ ਕਿਰਪਾ ਉਹਦੇ ਤੇ ਆ। ਜੇ ਕੋਈ ਕਹਿ ਦੇਵੇ ਵੀ ਮੈਂ ਆਡੀ ਗੱਡੀ ਵਿੱਚ ਘੁੰਮਦਾ ਤਾਂ ਤਿੰਨ ਮੰਜ਼ਿਲਾ ਕੋਠੀ ਆ ਮੇਰੇ ਕੋਲ, ਮੇਰੇ 'ਤੇ ਬੜੀ ਕਿਰਪਾ ਆ, ਨਹੀਂ, ਇਹ ਤੇਰੀ ਪਰਾਲਬਧ ਵਾ। ਅੱਜ ਕੋਠੀ ਹੈਗੀ, ਕੱਲ੍ਹ ਨੂੰ ਉ- ਉੱਜੜ ਸਕਦੀ ਆ। ਜਿਹੜੀ ਚੀਜ਼ ਅੱਜ ਹੈਗੀ ਨਾ, ਕੱਲ੍ਹ ਨੂੰ ਜਾ ਸਕਦੀ ਆ। ਬਹੁਤਿਆਂ ਦੇ ਦੇਖਦੇ ਹਾਂ ਆਪਾਂ ਇੱਦਾਂ ਆ, ਦੇਖੋ ਫੇਸਬੁੱਕ ਦੇ ਉੱਤੇ ਇੱਦਾਂ ਬਥੇਰੇ ਤੁਰੇ ਫਿਰਦੇ ਆ ਅਤੇ ਵੀਡੀਓ ਫਿਰਦੀਆਂ ਜਿਹੜੀਆਂ ਪਹਿਲਾਂ ਫੈਕਟਰੀਆਂ ਦੇ ਮਾਲਕ ਸੀਗੇ, ਹੁਣ ਭੀਖ ਮੰਗਦੇ ਆ। ਅਤੇ ਇੱਦਾਂ ਦੇ ਵੀ ਆ ਵੀ ਜਿਹੜੇ ਸ਼ਾਮ ਨੂੰ ਫਲਾਂ ਦੀ ਰੇਹੜੀ ਸੀਗੀ ਲਾਈ ਉਹ, ਤਾਂ ਉਹਨੂੰ ਮਹਾਰਾਜ ਨੇ ਉਹਦਾ ਪ੍ਰਾ ਪਰਾਲਬਧ ਜਾਗੀ ਤਾਂ ਤਿੰਨ ਕਰੋੜ ਚਾਰ ਕਰੋੜ ਬੈਠੇ ਬੈਠੇ ਨੂੰ ਲੈਟਰੀ ਦੇ ਥਰੂ ਮਿਲ ਗਿਆ। ਤੋ ਮਹਾਰਾਜ ਕਹਿੰਦੇ ਜੰਤ ਉਪਾਏ ਸਾਰਿਆ ਤਿਨਾ ਵੀ ਰੋਜੀ ਦੇ, ਜੰਤ ਉਪਾਏ ਸਾਇਰਾ ਤਿਨਾ ਵੀ ਰੋਜੀ ਦੇ।
ਤਿਨਾ ਜੰਤ ਉਪਾਇ ਸਾਇਰਾ ਤਿਨਾ ਵੀ ਸਾਰ ਕਰੇ, ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੈ। ਸੋ ਚਿੰਤਾ ਕਰਨ ਦੀ ਸਾਨੂੰ ਲੋੜ ਨਹੀਂ, ਸਾਡਾ ਕੰਮ ਹੈ ਕਰਮ ਕਰਨਾ। ਸਾਨੂੰ ਲਗਜ਼ਰੀ ਜੀਵਨ ਨਹੀਂ, ਸਾਨੂੰ ਉਹਨੇ ਜਿਹੜਾ ਸਹਿਜ ਵਾਲਾ ਜੀਵਨ ਵਾ ਨਾ, ਜੋ ਸਾਡੀ ਪਰਾਲਬਧ ਅਨੁਸਾਰ ਆ, ਉਹ ਸਾਨੂੰ ਮਿਲ ਹੀ ਜਾਣਾ ਆ ਅਤੇ ਮਨ ਵੀ ਸ਼ਾਂਤ ਰਹੂਗਾ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।